ਸੋ ਹਾਂਜੀ, ਸਵਾਗਤ ਆ ਅਗਲੇ ਪਾਰਟ ਦੇ ਵਿੱਚ ਤੁਹਾਡਾ। ਤੀਜਾ ਪਾਰਟ ਸ਼ੁਰੂ ਕਰਨ ਲੱਗੇ ਆ ਮੌੜ ਮੰਡੀ ਬੱਕਰੀਆਂ ਦੀ ਮੰਡੀ ਦਾ। ਤੇ ਆਹ ਜਾਨਵਰ ਚੈੱਕ ਕਰ ਲਓ, ਕਿੰਨੇ ਜਾਨਵਰ ਆਏ ਆ ਸੇਲ ਵਾਸਤੇ, ਚੰਗੀਆਂ ਚੰਗੀਆਂ ਬੱਕਰੀਆਂ ਪੱਠਾਂ ਦੇਖੋ ਬਈ। ਤੇ ਇੱਧਰ ਵੀ ਜਾਨਵਰ ਖੜੇ ਆ, ਆਪਾਂ ਤੁਹਾਨੂੰ ਸ਼ੌਕ ਕਰਾ ਲਿਆਉਂਦੇ ਆ। ਇੱਧਰ ਬੱਕਰੇ ਤੇ ਸੌਦੇ ਹੀ ਹੁੰਦੇ ਆ ਇੱਥੇ, ਦੇਖੋ ਵੀ ਬਾਹਰੋਂ ਵਪਾਰੀ ਆਉਂਦਾ ਚੰਗਾ ਤੇ ਬੱਕਰਿਆਂ ਦੇ ਮੁੱਲ ਵਧੀਆ ਮੁੱਲ ਮਿਲ ਜਾਂਦਾ ਇੱਥੇ ਬੱਕਰਿਆਂ ਦਾ। ਤੇ ਕਾਟੂ ਮਾਲ ਵਾਲੇ ਬੱਕਰੇ ਵੀ ਆਉਂਦੇ ਆ ਤੇ ਇੱਧਰ ਬੱਕਰੀਆਂ। ਉੱਧਰ ਦੇਖੋ ਮੰਡੀ ਕਿੰਨੀ ਭਰੀ, ਉੱਧਰ ਚੱਲਦੇ ਆ ਆਪਾਂ। ਤੇ ਨਾਲ ਨਾਲ ਕਮੈਂਟ ਜ਼ਰੂਰ ਕਰਿਓ ਤੁਸੀਂ ਵੀਡੀਓ ਦੇਖ ਰਹੇ ਹੋ, ਕਿੱਥੋਂ ਵੀਡੀਓ ਦੇਖੀ ਜਾਂਦੇ ਹੋ ਤੇ ਰੇਟ ਵਗੈਰਾ ਕਿਵੇਂ ਲੱਗਦੇ ਜੋ ਆਪਾਂ ਮੰਡੀ ਤੁਹਾਨੂੰ ਦਿਖਾਏ ਆ। ਤੇ ਆਹ ਅੱਗੇ ਬੀਟਲ ਬੱਕਰਾ ਹਲਕਾ ਮਾੜਾ ਜਿਹਾ ਇਹਨੂੰ। ਇਹ ਕਿੰਨੇ ਦੰਦ ਆ?
ਚਾਰ ਦੰਦ ਬਾਈ।
ਚਾਰ ਦੰਦ ਆ। ਤੇ ਕੀ ਮੁੱਲ ਰਹੂਗਾ ਇਹਦਾ?
ਇਹ 25,000 ਬਾਈ।
25,000 ਰੁਪਏ। ਕੀ ਮੁੱਲ ਰਹੂਗਾ ਇਹਦਾ?
25,000 ਬਾਈ।
25,000 ਰੁਪਏ ਮੁੱਲ ਰਹੂਗਾ ਬਈ। ਤੇ ਮਾਨਤਾਨ ਹੋ ਜੂ ਰੇਟ ਚੋਂ?
ਹਾਂ,
ਘੱਟ ਵੱਧ ਹੋ ਜੂਗਾ ਜੇ ਕੋਈ ਫੋਨ ਕਰਦਾ ਤਾਂ?
ਮਾੜਾ ਮੋਟਾ ਹੀ ਹੋਊਗਾ।
ਮਾੜਾ ਮੋਟਾ ਹੋਊਗਾ। ਨੰਬਰ ਬੋਲੀ।
8690।
ਮਾੜਾ ਉੱਚੀ ਬੋਲੀ।
8690341231।
ਕਿਹੜੀ ਜਗ੍ਹਾ ਤੋਂ ਆਏ ਆ?
ਹਨੂੰਮਾਨਗੜ੍ਹ ਤੋਂ। ਲੱਖੋਂ
ਹਨੂੰਮਾਨਗੜ੍ਹ ਤੋਂ। ਪਹਿਲਾਂ ਵੀ ਉਹਨਾਂ ਮੰਡੀ ਤੇ ਪਹਿਲੀ ਵਾਰ ਆਏ ਆ?
ਪਹਿਲਾਂ ਵੀ ਆਏ ਹਾਂ।
ਤੇ ਮੰਡੀ ਕਿਵੇਂ ਲੱਗਦੀ ਤੁਹਾਨੂੰ, ਵਧੀਆ ਜਾਂ?
ਵਧੀਆ ਵਧੀਆ।
ਵਧੀਆ ਜਾਨਵਰ ਸੇਲ ਹੁੰਦੇ ਆ?
ਵਧੀਆ ਵਧੀਆ।
ਆਉਂਦੇ ਰਹਿੰਦੇ ਮੰਡੀ, ਤੁਹਾਨੂੰ ਤਾਂ ਪਤਾ ਹੀ ਹੋਣਾ ਕਿੰਨੇ ਕੁ ਵਧੀਆ ਜਾਨਵਰ ਆ।
ਵਧੀਆ।
ਯਾਰੀ ਸੇਲ ਕਰਕੇ ਜਾਂਦੇ ਫਿਰ?
ਹਾਂਜੀ।
ਠੀਕ ਆ ਬਈ।
ਹਾਂ ਬਾਈ।
ਅੱਗੇ ਵੀ ਇੱਕ ਹੋਰ ਬੱਕਰਾ। ਤੇ ਕਿੰਨੇ ਦੰਦ ਹੋਊਗਾ ਬੱਕਰਾ ਇਹ? ਖੀਰਾ ਹੀ ਆ ਕਿ?
ਖੀਰਾ ਹੀ ਆ ਬਾਈ ਹਜੇ।
ਠੀਕ ਆ। ਤੇ ਕੀ ਮੁੱਲ ਵਗੈਰਾ ਰਹੂਗਾ ਇਹਦਾ?
ਇਹਦਾ ਬਾਈ 25,000।
ਮਾਨਤਾਨ ਹੋ ਜੂ ਰੇਟ ਚ?
ਹਾਂ ਬਾਈ।
ਤੇ ਕਿਹੜੀ ਜਗ੍ਹਾ ਤੋਂ ਆਏ ਆਪਾਂ?
ਇਹ ਝਨੀਰ ਬਾਈ। ਮਾਨਸਾ ਜੀ।
ਝਨੀਰ ਤੋਂ ਆਏ ਆ।
ਹਾਂ।
ਠੀਕ ਆ। ਤੇ ਆਪਣਾ ਨੰਬਰ ਬੋਲ ਦਿਓ।
98760 63727।
ਸੋ ਹਾਂਜੀ, ਜੇ ਕਿਸੇ ਨੇ ਬੱਕਰਾ ਲੈਣਾ ਤੇ ਰੇਟ ਚ ਮਾਨਤਾਨ ਹੋ ਜਾਊਗਾ, ਨੰਬਰਾਂ ਤੇ ਕਰ ਲਿਓ ਸੰਪਰਕ। ਠੀਕ ਆ ਬਈ, ਧੰਨਵਾਦ।
ਠੀਕ।
ਇਧਰੋਂ ਦੇਖੋ ਵੀ ਮੰਡੀ ਦਾ ਦ੍ਰਿਸ਼ ਕਰੋ ਚੈੱਕ, ਬਹੁਤ ਜ਼ਿਆਦਾ ਮੰਡੀ ਭਰੀ ਆ। ਆ ਪੱਠਾ ਹੀ ਦੋਨੇ ਵੀਰੇ ਬੱਕਰੇ ਆ। ਕੀ ਮੁੱਲ ਇਹਨਾਂ ਦਾ? 20,000 ਰੁਪਏ ਮੁੱਲ ਆ ਦੋਨਾਂ ਦਾ। ਕਿਹੜੀ ਜਗ੍ਹਾ ਤੋਂ ਆਏ ਆਪਾਂ? ਮਾਹੀ ਨੰਗਲ ਤੋਂ ਆਏ ਆ। ਨੰਬਰ ਬੋਲ ਦੋਗੇ ਆਪਣਾ? ਮੋਬਾਈਲ ਨੰਬਰ ਬੋਲੋ।
94175 62184।
ਹਾਂਜੀ। ਸੋ ਹਾਂਜੀ, ਜੇ ਕਿਸੇ ਨੇ ਬੱਕਰੇ ਲੈਣੇ ਆ, ਨੰਬਰਾਂ 'ਤੇ ਸੰਪਰਕ ਕਰ ਲਿਓ। ਤੇ ਬਾਕੀ ਅੱਗੇ ਚੱਲਦੇ ਆ ਮੰਡੀ 'ਚ। ਖਰੀਦੀ ਆ ਬੱਕਰੀ ਖਰੀਦ ਲਈ ਹੈ, ਦੇਖੋ ਵੀ। ਤੇ ਅੱਗੇ ਚੱਲਦੇ ਆ, ਆਪਾਂ ਤੁਹਾਨੂੰ ਦਿਖਾਉਂਦੇ ਆ ਜਾਨਵਰ। ਤੇ ਅੱਗੇ ਇੱਥੋਂ ਮੰਡੀ ਚੈੱਕ ਕਰੋ ਵੀ ਕਿੰਨੇ ਜਾਨਵਰ ਆਏ ਆ ਮੰਡੀ ਤੇ। ਤੇ ਆਪਾਂ ਤੁਹਾਨੂੰ ਹੋਰ ਵੀ ਜਾਨਵਰ ਦਿਖਾਉਂਦੇ, ਡਿਟੇਲ ਵੀ ਦੇਵਾਂਗੇ। ਤੇ ਕਮੈਂਟ ਜ਼ਰੂਰ ਕਰਿਆ ਕਰੋ ਕਿ ਰੇਟ ਕਿਵੇਂ ਲੱਗਦੇ ਆ ਜਾਂ ਮੰਡੀ ਕਿਵੇਂ ਲੱਗੀ। ਚੰਗੇ ਜਾਨਵਰ ਆਪਣੇ ਕੋਲ ਦਿਖਾਵਾਂਗੇ ਆਪਾਂ ਤੁਹਾਨੂੰ ਮੰਡੀ ਤੇ, ਚੰਗੇ ਚੰਗੇ ਜਾਨਵਰ ਸਾਰੇ ਦੇਖ ਸਕਦੇ ਹੋ ਬੱਕਰੀਆਂ। ਸਾਰੇ ਜਾਨਵਰ ਸੇਲ ਹੋਣ ਵਾਸਤੇ ਆਏ ਆ। ਕੱਲਾ ਕੱਲਾ ਜਾਨਵਰ ਕਰ ਲਓ ਚੈੱਕ, ਦੇਖ ਲਓ। ਹਾਂਜੀ ਵੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਕਿਹੜੀ ਜਗ੍ਹਾ ਤੋਂ ਆਏ ਆਪਾਂ ਜੀ?
ਬੁਰਜ ਰਾਜਗੜ੍ਹ ਤੋਂ।
ਬੁਰਜ ਰਾਜਪੁਰ?
ਰਾਜਗੜ੍ਹ ਬੁਰਜ।
ਬੁਰਜ ਰਾਜਗੜ੍ਹ। ਤੇ ਆਹ ਬੱਕਰੀਆਂ ਜਿੰਨੇ ਆਪਾਂ ਸਾਰੇ ਸੇਲ ਆ ਜਾਨਵਰ ਇਹ?
ਸੇਲ ਆ ਵੀਰੇ, ਸੇਲ ਆ।
ਠੀਕ ਆ, ਆਪਾਂ ਨੂੰ ਚੈੱਕ ਕਰਾਓ ਇੱਕ ਇੱਕ ਕਰਕੇ ਮਾੜਾ ਆਪਾਂ ਨੂੰ ਦਿਖਾ ਦਿਓ ਬੱਕਰੀ। ਇਧਰ ਨੂੰ ਕਰ ਲਓ ਮਾੜੀ, ਆਹ ਬੱਕਰੀ ਦਿਖਾ ਦਿਓ।
ਲਓ ਜੀ ਵੀਰੇ।
ਇਹਦੀ ਕੀ ਡਿਟੇਲ ਆ? ਸੂਣ ਵਾਲੀ ਆ ਕਿਵੇਂ?
ਹਾਂ, ਸੂਣ ਵਾਲੀ ਆ ਵੀਰੇ, ਸੂਣ ਵਾਲੀ ਆ।
ਕਿੰਨੇ ਚਿਰ ਦੀ ਗੱਭਣ ਹੈ?
ਹੋਊਗੀ 4 ਮਹੀਨੇ ਦੀ ਬਸ।
4 ਮਹੀਨਿਆਂ ਦੀ, ਠੀਕ ਆ।
ਹਾਂ, ਦੰਦ ਪੂਰੇ ਕਰ ਗਈ ਵੀਰੇ।
ਤੇ ਦੰਦਾਂ ਕਿੰਨਾ ਚ ਹੋ ਗਈ ਇਹ? ਪੂਰੇ ਦੰਦ ਕਰ ਗਈ। ਤੇ ਅੱਗੇ ਆ ਗਈ, ਇਹ 6 ਦੰਦ ਦਾ ਪੱਠ।
ਇਹ 6 ਦੰਦ ਪੱਠ ਆ। ਹਾਂ ਹਾਂ, ਗੱਭਣਾ ਵੀਰੇ, ਗੱਭਣ।
ਤੇ ਇਹ ਗੱਭਣ ਆ? ਇਹ ਕਿੰਨੇ ਚਿਰ ਦੀ ਹੋਊਗੀ?
ਬਸ ਇਹ ਹੋਊਗੀ, ਮੈਨੂੰ ਪਤਾ ਤੋਨੇ ਕੀ ਗੱਭ ਹੋਊਗਾ। ਕਾ ਬੱਕਰੀ ਆ ਗਈ, ਇਹ ਵੀ ਗੱਭ।
ਠੀਕ ਆ, ਇੱਕ ਬੱਕਰੀ ਆ ਰਹੀ ਬਈ, ਇਹ ਵੀ ਉਹਨੇ ਚਿਰ ਦੀ ਗੱਭਣੀ ਆ?
ਹਾਂ ਹਾਂ ਹਾਂ, ਉਹਨੇ ਚਿਰ ਦੀ ਗੱਭਣੀ ਹੈ।
ਤਿੰਨ ਚ ਹੋਊਗੀ, 3 ਮਹੀਨੇ ਦੀ।
ਹਾਂ, 3 ਮਹੀਨੇ ਦੇ ਹੋਊਗੀ ਇਹ।
ਠੀਕ ਆ। ਤੇ ਮੁੱਲ ਕੀ ਰਹੂਗਾ ਬੱਕਰੀ ਦਾ ਇਹਦਾ?
ਮੁੱਲ ਬਾਈ ਇੱਕ ਸਾਰੀਆਂ ਇਕੱਠੀਆਂ ਰਹਿਣਗੀਆਂ, ਇਹ 12 ਬੱਕਰੀਆਂ ਇੱਥੇ।
12 ਨੂੰ,
ਜੇ 12 ਬੱਕਰੀਆਂ ਆਹ ਇਕੱਠੀਆਂ ਇੱਥੇ, ਜੇ ਇੱਥੇ ਲਊਗਾ ਬਾਈ ਸੋਹਣੀ ਸੋਹਣੀ ਦੇ ਦਾਂਗੇ।
ਠੀਕ ਹੈ।
15 16,500 ਨੂੰ
ਕਿੰਨੇ ਨੂੰ? 16,500 ਨੂੰ ਪੱਟੀ ਦੇ ਦਾਂਗੇ ਬਾਈ ਕਹਿੰਦਾ, ਜੇ ਕੋਈ ਮੰਡੀ ਤੇ ਲੈਂਦਾ।
ਹਾਂ, ਪੱਟੀ ਦੇ ਹਿਸਾਬ ਨਾਲ ਉਹ ਤਾਂ।
ਤੇ ਜੇ ਕੋਈ ਫੋਨ ਕਰਕੇ ਆਉਂਦਾ ਤੁਹਾਡੇ ਕੋਲੇ, ਉਹਦੇ ਨਾਲ ਵੀ ਕਰ ਲਓਗੇ ਰੇਟ ਦਾ?
ਹਾਂ ਹਾਂ, ਕਰ ਲਾਂਗੇ, ਕਰ ਲਾਂਗੇ ਬਾਈ।
ਤੇ ਉਹਦੇ ਨਾਲ ਪੱਟੀ ਹਿਸਾਬ ਨਾਲ ਇਕੱਠੀਆਂ ਲੈਂਦਾ ਦੇ ਦੇ।
ਹਾਂ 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 ਹਾਂ, ਇਕੱਠੀਆਂ ਦੀ ਦਾਂਗੇ।
ਠੀਕ ਆ। ਤੇ ਉਹ ਕੱਲੀ ਕੱਲੀ ਦਾ ਰੇਟ ਹੈ, ਜਿਵੇਂ ਮੰਨ ਕੇ ਇੱਕ ਦੋ ਆਹ ਬੱਕਰੀ ਚੰਗੀ ਹੈ, ਇਹਦਾ ਤੁਹਾਨੂੰ ਰੇਟ ਦੱਸ ਦਿਓ ਇੱਕ ਦਾ।
ਕੱਲੀ ਦਾ ਤਾਂ ਬਾਈ 20-20 ਹਜ਼ਾਰ ਹੈ ਇਹਦਾ, ਉਹਦਾ ਇਹਦਾ 20,000 ਆ, ਉਹਦਾ 22,000 ਰੁਪਇਆ ਮੰਗਦਾ ਇਹਦਾ।
20 20 ਹੈ ਵੀ, ਮੰਨ ਕੇ ਕੁਆਲਿਟੀ ਹਿਸਾਬ ਨਾਲ। ਇਹਦਾ 22,000 ਰੁਪਈਆ ਬਈ ਤੇ ਇਹਦਾ 20 ਹੈ ਵੀ, ਅਲੱਗ-ਅਲੱਗ ਸਾਰੀਆਂ ਦਾ।
ਹਾਂ, ਇਹ ਆਹ ਪੱਠ ਖੜੀ ਆ, ਇਹਦਾ 27,000 ਰੁਪਇਆ।
ਹਾਂ, ਇਹਦਾ 27,000 ਰੁਪਈਆ ਪੱਠ ਦਾ।
ਹਾਂ ਦੇ।
ਦੇਖੋ ਵੀ ਚਿੱਟੀਆਂ ਅੱਖਾਂ ਦੇ ਵਿੱਚ, ਕੰਨਾਂ ਦੀ ਕੁਆਲਿਟੀ ਚੈੱਕ ਕਰ ਲਓ।
ਹਾਂ,
ਤੇ ਪਹਿਲੀ ਵਾਰ ਆਏ ਮੰਡੀ ਤੇ ਕਿ ਪਹਿਲਾਂ ਵੀ ਆਉਂਦੇ ਰਹਿੰਦੇ ਆ?
ਨਹੀਂ, ਅੱਗੇ ਵੀ ਆਉਂਦੇ ਆ ਵੀਰੇ ਮੰਡੀ ਤੇ।
ਆਉਂਦੇ ਰਹਿੰਦੇ ਆ। ਮੰਡੀ ਕਿਵੇਂ ਲੱਗਦੀ ਤੁਹਾਨੂੰ?
ਹਾਂ, ਆਉਂਦੇ। ਮੰਡੀ ਠੀਕ ਹੈ ਵੀਰੇ।
ਵਧੀਆ ਜਾਨਵਰ ਸੇਲ ਹੋ ਜਾਂਦੇ ਆ?
ਹਾਂ, ਵਧੀਆ ਸੇਲ ਹੋ ਗਿਆ।
ਤੇ ਆਪਣਾ ਸੇਲ ਪਰਚੇਜ਼ ਦਾ ਕੰਮ ਜਾਂ ਘਰੇ ਵੀ ਰੱਖੇ ਜਾਨਵਰ ਆਪਾਂ?
ਮੈਂ ਘਰੇ ਵੀ ਰੱਖਿਆ ਵੀਰੇ।
ਚੰਗੇ ਜਾਨਵਰ ਸਾਰੇ। ਤੇ ਬੋਕ ਵੀ ਆਪਦਾ ਬੱਕਰਾ?
ਹਾਂ, ਘਰੇ ਵੀ ਰੱਖਿਆ। ਹਾਂ, ਬੱਕਰਾ ਵੀ ਆਪਣੇ ਕੋਲ, ਬੱਕਰਾ ਬਹੁਤ ਆਹ ਸੂਣ ਵਾਲੀ ਪੱਠ ਖੜੀ ਆ ਦੇ ਆ।
ਠੀਕ ਆ। ਤੇ ਆ ਬਈ ਸਾਰੇ ਜਾਨਵਰ ਸੇਲ ਆ। ਆ ਵੀ ਸੂਣ ਵਾਲੀ ਬੱਕਰੀ ਬਈ, ਚੰਗੇ ਜਾਨਵਰ ਆ ਸਾਰੇ।
ਹਾਂ ਹਾਂ, ਬੋਲੀ ਸਾਹਿਬ, ਬੋਲੀ
ਤੇ ਆਪਣਾ ਨੰਬਰ ਬੋਲ ਦਿਓ ਜੀ।
94652 97884 97884।
ਹਾਂਜੀ, 94652 97884। ਸੋ ਹਾਂਜੀ, ਇਹਨਾਂ ਨੰਬਰਾਂ ਸੰਪਰਕ ਕਰ ਲਿਓ। ਚੰਗੀਆਂ ਬੱਕਰੀਆਂ ਸਾਰੀਆਂ। ਤੇ ਜੇ ਇਕੱਠੀਆਂ ਲੈਣੀਆਂ ਬਾਈਆਂ ਦੇ 16,500 ਦੇ ਹਿਸਾਬ ਨਾਲ ਪੱਟੀ ਦੇ ਦਾਂਗੇ।
ਹਾਂ, ਪੱਟੀ ਦੇ ਹਿਸਾਬ ਨਾਲ।
ਤੇ ਬਾਕੀ ਅਲੱਗ-ਅਲੱਗ ਰੇਟ, ਜੇ ਕੱਲੀ ਕੱਲੀ ਲੈਣੀ ਤਾਂ ਰੇਟ ਅਲੱਗ ਹੋਊਗਾ। ਠੀਕ ਆ ਜੀ, ਧੰਨਵਾਦ।
ਠੀਕ ਹੈ ਜੀ।
ਤੇ ਅੱਗੇ ਚੱਲਦੇ ਆਂ ਬਈ, ਤੁਹਾਨੂੰ ਆਪਾਂ ਦਿਖਾਉਂਦੇ ਆ ਮੰਡੀ ਹੋਰ ਕਿਹੜੇ ਕਿਹੜੇ ਜਾਨਵਰ ਆ। ਕੋਈ ਜਾਨਵਰ ਆਏ ਬਹੁਤ ਆ, ਦੇਖੋ ਆਪਣੀ ਬੱਕਰੀਆਂ ਹੋਰੇ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਆਪਾਂ ਜੀ?
ਸਤਿ ਸ੍ਰੀ ਅਕਾਲ ਜੀ। ਪਿੰਡ ਪੱਕਾ ਕਲਾਂ ਜੀ।
ਪੱਕਾ ਕਲਾਂ ਤੋਂ ਆਏ ਆ, ਠੀਕ ਹੈ। ਤੇ ਕਿੰਨੇ ਜਾਨਵਰ ਲਿਆਂਦੇ ਅੱਜ ਆਪਾਂ ਜੀ?
ਜਾਨਵਰ 15 ਲਿਆਂਦੇ, ਕੋ ਸੇਲ ਹੋ ਗਏ।
ਸੇਲ ਹੋ ਗਏ?
ਹਾਂਜੀ ਹਾਂਜੀ, ਬਹੁਤ ਵਧੀਆ ਵਧੀਆ ਮੰਡੀ।
ਵਧੀਆ ਰੇਟ ਸੇਲ ਹੋ ਗਏ? ਤੇ ਅੱਗੇ ਜਿਵੇਂ ਆਹ ਬੱਕਰੀ ਰਹਿ ਗਈ, ਇਹਦੇ ਬਾਰੇ ਦੱਸ ਦਿਓ ਆਪਾਂ ਨੂੰ।
ਇਹਦਾ ਜੀ ਤੀਜੇ ਸੂਏ ਸੂਗੀ, ਰੇਟ 25,000 ਹੈ ਜੀ ਇਹਦਾ।
25,000 ਰੁਪਏ ਰੇਟ ਆ, ਤੀਜੇ ਸੂਏ, ਪੂਰੇ ਦੰਦਾਂ ਚ।
ਹਾਂਜੀ ਹਾਂਜੀ, ਪੂਰੇ ਪੂਰੇ ਦੰਦਾਂ ਚ ਜੀ।
ਮਾੜਾ ਜਿਹਾ ਮੂੰਹ ਤਾਂ ਕਰ, ਕੰਨ ਕੁੰਨ ਚੈੱਕ ਕਰਾ ਦਿਓ। ਪੂਰੇ ਦੰਦਾਂ ਚ ਵੀ, ਤੇ ਕੁਆਲਿਟੀ ਚੈੱਕ ਕਰ ਲਓ।
ਹਾਂਜੀ,
25,000 ਰੁਪਏ ਮੁੱਲ ਆ। ਤੇ ਅੱਗੇ ਆਹ
ਇਹ ਪੂਰੇ ਦੰਦ ਹੀ ਹੈ, ਮਤਲਬ ਕਾਟੂ ਮਾਲ ਚ ਆ ਗਈ ਇਹ।
ਪੂਰੇ ਦੰਦ ਹੀ ਆ, ਕਾਟੂ ਮਾਲ ਚ ਆ ਗਈ ਹੈ, ਠੀਕ ਹੈ। ਤੇ ਇਹਦਾ ਕੀ ਮੁੱਲ ਰਹੂਗਾ?
ਇਹਦਾ ਰੇਟ 15,000 ਹੈ।
ਠੀਕ ਹੈ। ਤੇ ਅੱਗੇ ਉਹ ਬੱਕਰੀ, ਉਹਦਾ ਵੀ 15।
ਉਹਦਾ ਵੀ 15 ਹੀ ਹੈ ਜੀ। ਹਾਂਜੀ ਹਾਂਜੀ ਹਾਂਜੀ,
ਇਹ ਵੀ ਕਾਟੂ ਮਾਲ ਚ ਆ ਜਾਂ ਵੈਸੇ? ਤੇ ਆ ਵੀ ਕਾਟੂ ਮਾਲ ਚ ਆ ਦੋਨੇ ਬੱਕਰੀਆਂ। ਤੇ ਅੱਗੇ ਇੱਧਰ ਖੜੀ ਪੱਠ,
ਉਹ ਸੂਣ ਵਾਲੀ ਪੱਠ ਹੈ ਜੀ, ਉਹਦਾ 10,000 ਆ।
10,000 ਰੁਪਏ ਮੁੱਲ ਹੈ ਇਹਦਾ ਵੀ, ਪੱਠ ਸੂਣ ਵਾਲੀ ਹੈ। ਇਹ ਕਿੰਨੇ ਦੰਦਾਂ ਚ ਹੋਊਗੀ? ਪੂਰਿਆਂ ਚ ਹੋਊ?
ਇਹ ਨਾ ਦੋ ਦੰਦ ਆ।
ਦੋ ਦੰਦ ਆ ਜੀ, ਠੀਕ ਹੈ। ਤੇ ਇੱਧਰ ਹੋਰ ਵੀ ਜਾਨਵਰ ਬਣਾ,
ਉਹ ਬੱਕਰਾ ਖੜਾ ਜੀ ਆਪਣੇ ਕੋਲ।
ਅੱਗੇ ਆ ਇਹ ਕਿੰਨੇ ਦੰਦ ਹੋ ਗਏ ਵੀਰੇ?
ਇਹ ਪੂਰੇ ਫਰੈਸ਼ ਹੈ ਜੀ, ਚਾਰ ਛੇ ਦੰਦ, ਛੇ ਦੰਦ ਫਰੈਸ਼ ਹੈ ਜੀ।
ਇੱਧਰ ਨੂੰ ਕਿਰਾਏ ਮਾੜਾ ਜਿਹਾ ਇਹਨੂੰ। 6 ਦੰਦ ਫਰੈਸ਼ ਬੱਕਰਾ ਵੀ, ਤੇ ਕੰਨਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹਦਾ ਕੀ ਮੁੱਲ ਰਹੂਗਾ?
ਰੇਟ 40,000 ਹੈ ਇਹਦਾ।
40,000 ਰੁਪਏ ਰੇਟ ਆ। ਮਾੜਾ ਇੱਧਰ ਇੱਥੇ ਚੈੱਕ ਕਰੋ ਕੰਨ। ਆ ਦੇਖੋ ਵੀ ਕੰਨਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਚੰਗਾ ਬੱਕਰਾ। ਤੇ ਮਾਣ ਤਾਣ ਹੋ ਜੂ ਰੇਟ 'ਚ?
ਹਾਂਜੀ, ਮਾਨਤਾਨ ਹੋ ਜੀ।
ਤੇ ਠੀਕ ਆ। ਤੇ ਮੰਡੀ ਤੇ ਆਉਂਦੇ ਰਹੇ, ਤੁਹਾਨੂੰ ਮੰਡੀ ਕਿਵੇਂ ਲੱਗਦੀ? ਵਧੀਆ?
ਮੰਡੀ ਆਪਾਂ ਪਹਿਲੀ ਵਾਰ ਆਏ ਹਾਂ, ਬਹੁਤ ਵਧੀਆ ਮੰਡੀ ਹੈ ਜੀ, ਬਹੁਤ ਆਓ ਸਭ ਤੋਂ ਸਰ ਵਧੀਆ ਜਾਨਵਰ ਸੇ ਹੋਏ ਜੀ।
ਠੀਕ ਹੈ, ਵਧੀਆ ਜਾਨਵਰ ਸੇਲ ਹੋਇਆ ਚੰਗੇ ਰੇਟ। ਜੇ ਕੋਈ ਨਵਾਂ ਇੱਥੇ ਆਉਂਦਾ ਵੀ ਮੰਡੀ ਤੇ ਆਉਣਾ ਚਾਹੁੰਦਾ ਜਾਨਵਰ ਲੈ ਕੇ, ਵਧੀਆ।
ਆਓ ਜੀ, ਬਹੁਤ ਵਧੀਆ ਪ੍ਰਬੰਧ ਹੈ ਜੀ ਇੱਥੇ, ਸ਼ੈੱਡ should ਬਣੇ ਆ, ਪਾਣੀ ਧਾਣੀ ਦਾ ਸਭ ਓਕੇ ਜੀ।
ਠੀਕ ਹੈ, ਠੀਕ ਹੈ। ਵੀ ਪਹਿਲੀ ਮੇਨ ਗੱਲ ਤਾਂ ਇਹ ਹੈ ਵੀ ਜਾਨਵਰ ਵਧੀਆ ਸੌਖਾ ਸੇਲ ਹੋ ਜਾਂਦਾ ਨਾ, ਕਿਉਂਕਿ ਜਾਨਵਰ ਵੀ ਬਹੁਤ ਹੁੰਦੇ ਤੇ ਗਾਹਕ ਵੀ ਬਹੁਤ ਹੁੰਦਾ।
ਹਾਂਜੀ, ਜਾਨਵਰ ਵੀ ਸੌਖਾ ਸੇਲ ਹੁੰਦਾ ਜੀ ਬਹੁਤ। ਹਾਂਜੀ, ਗਾਹਕ ਵੀ ਬਹੁਤ ਹੈ ਜੀ, ਵਧੀਆ ਮੰਡੀ ਹੈ ਜੀ, ਬਹੁਤ ਵਧੀਆ ਟੌਪ ਦੀ ਮੰਡੀ ਹੈ।
ਠੀਕ ਹੈ, ਹਾਂ ਵਧੀਆ ਮੰਡੀ। ਤੇ ਆਪਣਾ ਮੋਬਾਈਲ ਨੰਬਰ ਬੋਲਿਓ ਜੀ।
98150 26970।
ਹਾਂਜੀ, ਠੀਕ ਹੈ। ਸੋ ਹਾਂਜੀ, ਜੇ ਕਿਸੇ ਨੇ ਲੈਣੇ ਜਾਨਵਰ।
ਤੇ ਦੂਜਾ ਬੋਲ ਦੇਣਾ ਇੱਕ ਮਿੰਟ।
ਹਾਂਜੀ
62847 93037।
ਹਾਂਜੀ, ਠੀਕ ਆ। ਤੇ ਜਾਨਵਰ ਆਪਣੇ ਘਰੇ ਰੱਖਿਆ ਜਾਂ ਆਪਣਾ ਸੇਲ ਦਾ ਕੰਮ ਹੈ?
ਹਾਂਜੀ ਹਾਂਜੀ, ਘਰੇ ਰੱਖੇ ਜੀ ਆਪਣੇ।
ਉਹਨਾਂ 'ਚ ਸੇਲ ਕਰਿਆ ਕੁਛ ਜਾਨਵਰ, ਤੇ ਜਿਵੇਂ ਵੱਧ ਜਾਂਦੇ ਆ ਉਦੋਂ ਸੇਲ ਹੋ ਜਾਂਦੇ ਆ।
ਹਾਂਜੀ, ਉਹਨਾਂ ਚੋਂ ਸੇਲ ਕਰਿਆ ਜੀ,
ਚੰਗਾ ਬੱਕਰਾ।
ਜ਼ਿਆਦਾ ਵਧਣ ਕਾਰਨ ਬਸ ਆਪਾਂ ਵੇਚਤੇ, ਘਰੇ ਰੱਖੇ।
ਠੀਕ ਹੈ, ਠੀਕ ਹੈ ਬਾਈ, ਧੰਨਵਾਦ।
ਠੀਕ, ਓਕੇ।
ਤੇ ਅੱਗੇ ਵੀ ਚੱਲਦੇ ਹਾਂ, ਦੇਖੋ ਜਾਨਵਰ ਦੇਖੋ ਵੀ, ਆਹ ਦੇਖੋ ਬੱਕਰੀਆਂ ਸਾਰੀਆਂ ਸੇਲ ਹੋਣ ਵਾਸਤੇ ਚੰਗੀਆਂ ਬੱਕਰੀਆਂ। ਅੱਗੇ ਵੀ ਚੱਲਦੇ ਹਾਂ, ਦੇਖੋ ਬੱਕਰੀ ਬਹੁਤ ਚੰਗੇ ਬੱਕਰੇ ਆ ਤੇ ਬੱਕਰੀਆਂ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਜੀ ਆਪਾਂ?
ਸਤਿ ਸ਼੍ਰੀ ਅਕਾਲ ਵੀਰੇ। ਆਪਣਾ ਮਾੜੀ ਹੈ ਪਿੰਡ ਵੀਰੇ।
ਠੀਕ ਆ। ਤੇ ਘਰੇ ਰੱਖੇ ਜਾਨਵਰ ਸਾਰੇ ਜਿਹੜੇ ਆਪਾਂ, ਤੇ ਕਿਹੜੇ ਕਿਹੜੇ ਜਾਨਵਰ ਆਪਾਂ ਨੂੰ ਦਿਖਾ ਦਿਓ ਇੱਕ ਇੱਕ ਕਰਕੇ।
ਹਾਂ, ਘਰੇ ਹੁੰਦੇ ਵੀਰੇ ਜਾਨਵਰ ਆਪਣੇ ਕੋਲੇ। ਆਪਣੇ ਕੋਲੇ ਆ ਬੱਕਰੇ ਵੀਰੇ ਦੋ। ਰਾਓ
ਬੱਕਰਾ ਤੁਹਾਨੂੰ ਦਿਖਾਉਣ ਲੱਗਿਆ ਬਈ, ਵਧੀਆ ਚੰਗਾ ਬੱਕਰਾ।
ਹਟ ਪਿੱਛੇ।
ਆ ਚੈੱਕ ਕਰੋ ਵੀ ਬੱਕਰਾ। ਇੱਕ ਹਾਈਟ ਕਿੰਨੀ ਕੁ ਹੋਊਗੀ ਬਈ ਇਹਦੇ?
ਇਹ ਨੈਟ 45 ਇੰਚ ਵੀਰੇ।
45 ਹਾਈਟ ਹੈਗੀ ਆ ਬਈ, ਹਾਈਟ 45 ਇੰਚ। ਤੇ ਕਿੰਨੇ ਦੰਦ ਹੋ ਗਏ ਵੀਰੇ?
ਇਹ 8 ਦੰਦ ਚੱਕ ਗਿਆ ਵੀਰੇ।
8 ਦੰਦ ਆ, ਠੀਕ ਆ। ਤੇ ਬੱਕਰੀਆਂ ਬੁੱਕਰੀਆਂ ਭਰਾਈਆਂ, ਵਧੀਆ ਰਿਜ਼ਲਟ ਆਏ ਇਹਦੇ?
ਬੱਕਰੀਆਂ ਵੀਰੇ 8 ਦੰਦ ਹੋਇਆ ਹੁਣ ਭਰਾਈਆਂ ਹੋਈਆਂ ਬੱਕਰੀਆਂ ਆਪਣੇ ਕੋਲੇ।
ਤੇ ਠੀਕ ਆ ਸਾਰੀਆਂ।
ਹਾਂ,
ਤੇ ਕੀ ਮੁੱਲ ਕਰਦੇ ਇਹਦਾ?
ਇਹਦਾ ਮੁੱਲ ਨਹੀਂ ਕਰਿਆ ਵੀਰੇ ਕੋਈ ਵੀ ਮੌਕੇ ਨਾਲ।
ਉਹ ਫਿਰ ਵੀ ਕਿੰਨਾ ਰੇਟ ਮੰਨ ਕੇ ਅੰਦਾਜ਼ਾ?
ਅੰਦਾਜ਼ਾ ਇਹਦਾ 2 ਲੱਖ ਰੁਪਇਆ ਵੀਰੇ।
2 ਲੱਖ ਰੁਪਏ ਮੁੱਲ ਆ ਬਈ। ਦੇਖੋ ਬਈ, ਇੱਧਰ ਨੂੰ ਝੁਕਾਓ ਮਾੜਾ ਜਿਹਾ ਬੱਕਰੇ ਨੂੰ, ਆ ਬੱਕਰਾ ਚੈੱਕ ਕਰੋ ਬਈ। ਤੇ ਚੰਗੀ ਹਾਈਟ ਆ ਤੇ ਮੁੱਲ ਬਣਦਾ ਵੀ ਕਿਉਂਕਿ ਜਾਨਵਰ ਹੈ ਵੀ ਚੰਗਾ। ਤੇ ਸ਼ਾਈਨਿੰਗ ਚੈੱਕ ਕਰ ਸਕਦੇ ਤੁਸੀਂ ਪਿੰਡੇ ਤੇ, ਵਧੀਆ ਚੰਗੀ ਕੁਆਲਿਟੀ ਦੇ ਵਿੱਚ ਆ। ਤੇ ਮਾਣ ਤਾਣ ਹੋ ਜੂ ਰੇਟ ਚੋਂ ਜੇ ਕਿ ਵੀਡੀਓ ਦੇਖ ਕੇ ਆਉਂਦਾ?
ਹਾਂ, ਉਹ ਮਾਨਤਾਨ ਹੋ ਜੂ ਵੀਰੇ ਲਾਜ਼ਮੀ।
ਠੀਕ ਆ। ਤੇ ਅੱਗੇ ਵੀ ਦਿਖਾ ਦਿਓ ਆਪਣਾ ਜਾਨਵਰ, ਇੱਥੇ ਤੁਸੀਂ ਚੈੱਕ ਕਰ ਸਕਦੇ ਬੱਕਰਾ ਵੀ। ਤੇ ਇਹ ਬੱਕਰਾ ਕਿੰਨੇ ਦੰਦ ਹੋ ਗਿਆ ਵੀਰੇ?
ਇਹ ਦੰਦ ਵੀ 8 ਹੋ ਗਿਆ ਪੂਰੇ ਵੀ।
ਇਹ ਵੀ 8 ਦੰਦ ਆ, ਠੀਕ ਆ। ਤੇ ਇਹ ਵੀ ਸੇਲ ਕਰਦੇ ਆ, ਕੀ ਰੇਟ ਰਹੂ ਇਹਦਾ?
ਇਹਦਾ ਇੱਕ ਵੀ ਵੀਰੇ।
1,20,000 ਰੁਪਏ ਰੇਟ ਰਹੂਗਾ ਇਹਦਾ। ਦੇਖੋ ਵੀ ਬੱਕਰਾ ਕਰੋ ਚੈੱਕ। ਤੇ ਮਾਣ ਤਾਣ ਹੋ ਜੂ ਰੇਟ ਚ?
ਹਾਂ ਹਾਂ, ਲਾਜ਼ਮੀ ਵੀਰੇ, ਮਾਨਤਾਨ ਲਾਜ਼ਮੀ।
ਦੇਖੋ ਵੀ ਕੰਨਾਂ ਦੀ ਕੁਆਲਿਟੀ ਚੈੱਕ ਕਰ ਲਓ ਬੱਕਰੇ ਦੀ। ਤੇ ਇਹਦੀ ਹਾਈਟ ਕਿੰਨੀ ਕੁ ਹੋਊਗੀ?
ਇਹਦੀ 42 ਇੰਚ ਵੀਰੇ।
42 ਇੰਚ ਹਾਈਟ ਆ ਬਈ ਇਹਦੇ ਬੱਕਰੇ ਦੀ, ਚੰਗਾ ਬੱਕਰਾ ਇਹ। ਠੀਕ ਆ ਬਈ, ਅੱਗੇ ਵੀ ਦਿਖਾਉਣਾ ਜਾਨਵਰ। ਆਹ ਵੀ ਬੱਕਰਾ ਹੀ ਵੀਰੇ, ਇਹ ਖੀਰਾ ਹੀ ਆ ਜੇ?
ਹਾਂ, ਬੱਕਰਾ ਵੀਰੇ ਵੀ ਖੀਰਾ ਬੱਚਾ ਵੀਰੇ, ਜਮਾ ਕੱਚਾ ਖੀਰਾ ਜਮਾ।
ਖੀਰਾ ਹੀ ਹੈ ਬੱਚਾ ਬਈ, ਇਹ ਵੀ ਹਾਈਟ ਚੈੱਕ ਕਰ ਸਕਦੇ ਹੋ। ਤੇ ਇਹਦਾ ਕੀ ਮੁੱਲ ਰਹੂਗਾ?
ਇਹਦਾ 40,000 ਰੁਪਇਆ ਵੀਰੇ।
ਇਹਦਾ 40,000 ਰੁਪਏ ਮੁੱਲ ਆ ਬਈ। ਤੇ ਅੱਗੇ ਉਹ ਬੱਕਰੀਆਂ,
ਹਾਂ, ਇਹ ਵੀ ਗੱਭਣਾ ਵੀਰੇ।
ਆਹ ਗੱਭਣ ਬੱਕਰੀਆਂ ਬਈ। ਤੇ ਆਹ ਜਿਵੇਂ ਅੱਗੇ ਬੱਕਰੀ ਖੜੀ ਇੱਕ ਆਹ ਬਹੁਤ ਚੰਗੀ,
ਹਾਂ ਵੀਰੇ,
ਇਹ ਕਿੰਨੇ ਦੰਦ ਹੋ ਗਈ ਵੀਰੇ?
ਇਹ 8 ਦੰਦ ਵੀਰੇ ਫਰੈਸ਼।
8 ਦੰਦ ਬੱਕਰੀ। ਤੇ ਆਹ ਵਾਲੀ ਬੱਕਰੀ 8 ਦੰਦ ਫਰੈਸ਼ ਆ ਵੀ, ਚੰਗੀ ਹਾਈਟ ਦੇ ਵਿੱਚ।
ਇਹ ਵੀ 8 ਦੰਦ ਫਰੈਸ਼, ਦੂਜੇ ਸੂਏ।
ਇਹਦੀ ਹਾਈਟ ਦਾ ਹੈ ਅੰਦਾਜ਼ਾ ਆਪਾਂ ਨੂੰ?
ਇਹਦੀ ਅੜੇ 38 ਇੰਚ, ਦੂਜੇ ਸੂਏ ਦੀ ਪੱਠ ਹੈ ਇਹ।
38 ਇੰਚ ਹਾਈਟ ਹੋਊਗੀ। ਤੇ ਇਹਦਾ ਕੀ ਮੁੱਲ ਰਹੂਗਾ?
ਇਹਦਾ 45,000 ਰੁਪਏ ਵੀਰੇ।
ਠੀਕ ਹੈ, ਇਹਦਾ 45,000 ਰੁਪਏ। ਕਿੰਨੇ ਚਿਰ ਦੀ ਗੱਭਣ ਦੱਸਿਆ ਸੀ?
ਇਹ 2 ਮਹੀਨੇ ਤੋਂ ਉੱਪਰ ਹੋ ਗਈ ਵੀਰੇ।
2 ਮਹੀਨਿਆਂ ਤੋਂ ਉੱਪਰ ਗੱਭਣ। ਠੀਕ ਹੈ। ਤੇ ਅੱਗੇ ਆਹ ਬੱਕਰੀ ਦਾ ਦੱਸ ਦਿਓ ਆਪਾਂ ਨੂੰ, ਇਹ ਕਿੰਨੇ ਚਿਰ ਦੀ ਗੱਭਣ ਆ ਜੀ?
ਇਹ ਵੀ 2 ਮਹੀਨੇ ਦੀ ਗੱਭਣ ਹੈ ਵੀਰੇ।
2 ਮਹੀਨੇ ਦੀ ਗੱਭਣ ਹੈ ਬੱਕਰੀ। ਤੇ ਪੂਰੇ ਦੰਦਾਂ ਚ ਇਹ ਵੀ?
ਹਾਂ, ਪੂਰੇ ਦਿੰਦੇ ਵੀਰੇ।
ਠੀਕ ਹੈ। ਤੇ ਇਹਦਾ ਕੀ ਮੁੱਲ ਰਹੂਗਾ?
ਇਹਦਾ 35,000 ਰੁਪਏ ਵੀਰੇ।
ਇਹਦਾ 35,000 ਰੁਪਏ ਮੁੱਲ ਆ। ਚੰਗੀ ਬੱਕਰੀ, ਚੰਗੀ ਹਾਈਟ ਦੇ ਵਿੱਚ ਆ। ਮੇਨ ਗੱਲ ਹੁੰਦੀ ਜਿਹੜੇ ਕੰਨਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਆ, ਲੰਮੇ ਕੰਨਾਂ ਦੇ ਵਿੱਚ ਆ। ਤੇ ਆਪਣਾ ਮੋਬਾਈਲ ਨੰਬਰ ਬੋਲੋ ਜੀ।
62836 72794।
ਹਾਂਜੀ, ਠੀਕ ਹੈ। ਜੇ ਕੋਈ ਫੋਨ ਕਰਦਾ ਵਧੀਆ ਮਾਨਤਾਨ ਹੋ ਜੂ ਰੇਟ।
ਹਾਂ ਹਾਂ, ਲਾਜ਼ਮੀ ਵੀਰੇ, ਮਾਨਤਾਨ ਜ਼ਰੂਰ ਕਰਾਂਗੇ।
ਠੀਕ ਹੈ ਬਈ, ਧੰਨਵਾਦ ਜੀ।
ਠੀਕ ਹੈ ਵੀਰੇ।
ਠੀਕ ਹੈ, ਠੀਕ ਹੈ। ਮੌੜ ਮੰਡੀ 4 ਕਿਲੋਮੀਟਰ ਦੂਰ ਆ ਪਿੰਡ ਬਾਈਆਂ ਦਾ ਮਾੜੀ। ਜੇ ਕਿਸੇ ਲੈਣੇ ਨੰਬਰਾਂ 'ਤੇ ਸੰਪਰਕ ਕਰ ਲਿਓ। ਠੀਕ ਹੈ ਬਈ। ਤੇ ਅੱਗੇ ਇਧਰੋਂ ਮੰਡੀ ਚੈੱਕ ਕਰ ਲਓ ਬਈ, ਚੰਗੀ ਮੰਡੀ ਭਰਦੀ ਆ ਮੌੜ ਮੰਡੀ, ਹਰ ਵੀਰਵਾਰ ਨੂੰ ਲੱਗਦੀ ਆ ਇਹ। ਤੇ ਜੇ ਕਿਸੇ ਨੇ ਚੰਗੇ ਜਾਨਵਰ ਖਰੀਦਣੇ ਆ ਚਾਹੇ ਵੇਚਣੇ ਆ, ਤੁਸੀਂ ਆ ਸਕਦੇ ਹੋ। ਤੇ ਬਾਕੀ ਵੀਡੀਓ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ ਚੰਗੀਆਂ ਬੱਕਰੀਆਂ। ਤੇ ਜਿਵੇਂ ਕਿ ਆਪਾਂ ਤੁਹਾਨੂੰ ਇੱਕ ਬੱਕਰਾ ਦਿਖਾਇਆ, ਉਹ ਤੇ ਵੀ ਕਮੈਂਟ ਜ਼ਰੂਰ ਕਰਿਓ ਕਿ ਉਹਦਾ ਮੁੱਲ ਕਿਵੇਂ ਲੱਗਿਆ, ਕਿਉਂਕਿ ਬੱਕਰਾ ਚੰਗਾ ਸੀ ਬਈ, ਹਾਈਟ ਵੀ ਬਹੁਤ ਜ਼ਿਆਦੇ ਬਣ ਗਿਆ, 45 ਇੰਚ ਹਾਈਟ ਉਹਨਾਂ ਨੇ ਦੱਸੀ ਆ। ਚੰਗੀ ਹਾਈਟ ਦਾ ਬੱਕਰਾ ਚੰਗੇ ਰਿਜ਼ਲਟ ਕੱਢਦਾ, ਤਾਂ ਹੀ ਉਹਦਾ ਰੇਟ ਵੀ ਜ਼ਿਆਦੇ ਆ। ਪਰ ਤੁਸੀਂ ਕਮੈਂਟ ਜ਼ਰੂਰ ਕਰਿਓ ਰੇਟ ਕਿਵੇਂ ਲੱਗਿਆ ਤੁਹਾਨੂੰ 2 ਲੱਖ ਰੁਪਇਆ। ਤੇ ਚੰਗੇ ਚੰਗੇ ਜਾਨਵਰ ਅੱਗੇ ਵੀ ਦੇਖੋ ਬਈ, ਤੇ ਬਹੁਤ ਜ਼ਿਆਦਾ ਮੰਡੀ ਭਰਦੀ ਤੁਸੀਂ ਦੇਖ ਸਕਦੇ ਹੋ। ਤੇ ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਸ਼ੇਅਰ ਵੀ ਕਰਿਆ ਕਰੋ ਤਾਂ ਜੋ ਹੋਰ ਵੀ ਕਿਸੇ ਤੱਕ ਵੀਡੀਓ ਪਹੁੰਚ ਜੇ। ਤੇ ਆਪਾਂ ਤੁਹਾਨੂੰ ਘਰੇ ਬੈਠਿਆਂ ਨੂੰ ਮੌੜ ਮੰਡੀ ਜਾਂ ਹੋਰ ਮੰਡੀਆਂ ਦੀ ਤਾਜ਼ਾ ਅਪਡੇਟ ਦਿੰਦੇ ਰਵਾਂਗੇ, ਚੰਗੀਆਂ ਚੰਗੀਆਂ ਵੀਡੀਓ ਅਪਲੋਡ ਕਰਦੇ ਰਵਾਂਗੇ। ਤੇ ਬਾਕੀ ਇਹ ਗੱਲ ਨਹੀਂ ਵੀ ਜਾਨਵਰ ਲਿਆਂ ਦਾ ਸੇਲ ਨਾ ਹੋਊਗਾ, ਕਿਉਂਕਿ ਜਾਨਵਰ ਵੀ ਬਹੁਤ ਹੁੰਦੇ ਤੇ ਗਾਹਕ ਵੀ ਪੂਰਾ ਹੁੰਦਾ ਇੱਥੇ। ਦੇਖੋ ਬੱਕਰੀ ਅੱਗੇ, ਇੱਧਰ ਭੇਡਾਂ ਤੇ ਆਹ ਵੀ ਬੱਕਰਾ ਇੱਕ ਦੇਖੋ, ਚੰਗੀ ਹਾਈਟ ਦੇ ਬੱਕਰੇ ਆ। ਬਰਬਰੀ ਕ੍ਰੋਸ ਚ ਆ ਗਈਆਂ ਬੱਕਰੀਆਂ, ਦੇਖੋ ਜੀ ਬਰਬਰੀ ਕ੍ਰੋਸ ਆ ਗਈਆਂ ਸਾਰੀਆਂ ਬੱਕਰੀਆਂ। ਇੱਧਰ ਇੱਥੋਂ ਤੁਹਾਨੂੰ ਆਪਾਂ ਦਿਖਾਵਾਂਗੇ ਮੰਡੀ ਕਿੰਨੀ ਕੁ ਭਰਦੀ ਆ, ਤੁਸੀਂ ਆਪ ਹੀ ਅੰਦਾਜ਼ਾ ਲੈ ਲਿਓ। ਆ ਦੇਖੋ ਵੀ ਮੰਡੀ, ਬੱਕਰੀਆਂ ਸੇਲ ਹੋਈ ਜਾਂਦੀਆਂ ਬਈ, ਤੇ ਚੰਗੇ ਜਾਨਵਰ ਆਉਂਦੇ ਆ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਤੇ ਹੋਰ ਨਵੀਂ ਵੀਡੀਓ ਨਾਲ ਤੁਹਾਡੇ ਨਾਲ ਆਪਾਂ ਮਿਲਾਂਗੇ। ਤੇ ਅੱਜ ਦੀ ਵੀਡੀਓ ਆਪਾਂ ਕਰਨ ਲੱਗੇ ਹਾਂ ਜੀ ਖਤਮ। ਤੇ ਤਿੰਨ ਪਾਰਟਾਂ ਦੇ ਵਿੱਚ ਆਪਾਂ ਤੁਹਾਨੂੰ ਮੌੜ ਮੰਡੀ ਸਾਰੀਆਂ ਵੀਡੀਓ ਪਾਤੀਆਂ ਡਿਟੇਲ ਦੇ ਵਿੱਚ, ਮੂੰਗਫਲੀ ਦੇ ਨੀਰੇ ਬਾਰੇ ਜਾਂ ਹੋਰ ਰੇਟ ਵਗੈਰਾ ਬਾਰੇ ਸਾਰੀ ਜਾਣਕਾਰੀ ਦਿੱਤੀ ਆ। ਤੇ ਤੁਸੀਂ ਕਮੈਂਟ ਜ਼ਰੂਰ ਕਰਿਓ ਵੀਡੀਓ ਕਿਵੇਂ ਲੱਗੀ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।